ਉਹ ਸਮਾਂ ਕਦੇ ਨਾ ਭੁੱਲੋ ਜਦੋਂ ਤੁਹਾਨੂੰ ਬਿਨਾਂ ਕਿਸੇ ਵਜ੍ਹਾ ਦੇ ਰੱਜ ਕੇ ਜਲੀਲ ਕੀਤਾ ਗਿਆ ਹੋਵੇ ਤੇ ਫਿਰ ਇਸ ਦੁਨੀਆ ਵਿੱਚ ਤੁਹਾਡਾ ਗਵਾਹ ਕੋਈ ਵੀ ਨਾ ਹੋਵੇ। ਇਸ ਦੁਨੀਆ ਤੋਂ ਇਲਾਵਾ ਤੁਹਾਡਾ ਗਵਾਹ ਕੇਵਲ ਪਰਮਾਤਮਾ ਹੋਵੇ, ਜਿਸ ਨੂੰ ਤੁਸੀਂ ਸੱਚੇ ਦਿਲੋਂ ਯਾਦ ਕਰਦੇ ਹੋਵੋ। ਮਾਲੀ ਹਰ ਰੋਜ਼ ਬੂਟਿਆਂ ਨੂੰ ਪਾਣੀ ਦਿੰਦਾ ਹੈ, ਪਰ ਬੂਟਿਆਂ ਨੂੰ ਫਲ ਤਾਂ ਮੌਸਮ ਦੇ ਆਉਣ ਤੇ ਹੀ ਲੱਗਦੇ ਹਨ। ਉਸੇ ਤਰ੍ਹਾਂ ਪਰਮਾਤਮਾ ਦਾ ਨਾਮ ਲੈ ਕੇ ਮਿਹਨਤ ਕਰਦੇ ਰਹੋ, ਵਕਤ ਆਉਣ ਤੇ ਮਿਹਨਤ ਦਾ ਫਲ ਜ਼ਰੂਰ ਮਿਲੇਗਾ। ਪਰਮਾਤਮਾ ਵੱਲੋਂ ਉਸ ਵਿਅਕਤੀ ਨੂੰ ਹੀ ਮਿਹਨਤ ਦਾ ਫਲ ਮਿਲਦਾ ਹੈ ਜੋ ਪੂਰੀ ਇਮਾਨਦਾਰੀ ਨਾਲ ਮਨ ਲਾ ਕੇ ਮਿਹਨਤ ਕਰਦਾ ਹੈ। ਇਹ ਕਿਸੇ ਨੂੰ ਨਹੀਂ ਪਤਾ ਕਿ ਦੁਨੀਆ ਤੋਂ ਕਦੋਂ ਚਲੇ ਜਾਣਾ, ਪਰ ਇਹ ਸਭ ਨੂੰ ਪਤਾ ਕਿ ਅਸੀਂ ਮੁੜ ਕੇ ਨਹੀਂ ਆਉਣਾ। ਪਰ ਫਿਰ ਵੀ ਇਨਸਾਨ ਚਲਾਕੀਆਂ ਨਹੀਂ ਛੱਡਦਾ। ਇਸ ਦੁਨੀਆ ਵਿੱਚ ਜਿਉਂਦੇ ਜੀ ਚਲਾਕ ਬੰਦਾ ਆਪਣੀਆਂ ਚਲਾਕੀਆਂ ਨਹੀਂ ਛੱਡਦਾ। ਉਹ ਭੋਲੇ ਭਾਲੇ ਲੋਕਾਂ ਨਾਲ ਹਮੇਸ਼ਾ ਚਲਾਕੀਆਂ ਖੇਡਦਾ ਰਹਿੰਦਾ ਹੈ ਤੇ ਆਪਣੇ ਭੋਲੇ ਭਾਲੇ ਲੋਕਾਂ ਨੂੰ ਆਪਣੀਆਂ ਚਲਾਕੀਆਂ ਵਿੱਚ ਫਸਾ ਲੈਂਦਾ ਹੈ। ਅੱਜ ਕੱਲ੍ਹ ਲੋਕ ਖੁਦ ਨੂੰ ਬਹੁਤ ਚਲਾਕ ਸਮਝਦੇ ਨੇ। ਜ਼ਿਆਦਾ ਚਲਾਕ ਸਮਝਣ ਵਾਲੇ ਇਨਸਾਨ ਦੀ ਚਲਾਕੀ ਰੱਬ ਮੂਹਰੇ ਨਹੀਂ ਚੱਲਦੀ। ਪਰ ਉਹ ਇਹ ਨਹੀਂ ਸਮਝਦੇ ਕਿ ਸਾਡੀ ਚਲਾਕੀ ਨੂੰ ਮਾਤ ਦੇਣ ਵਾਲਾ ਰੱਬ ਸਾਡੇ ਵਿਚਕਾਰ ਹੀ ਰਹਿੰਦਾ ਹੈ। ਹਰ ਇੱਕ ਇਨਸਾਨ ਨੂੰ ਰੱਬ ਹਮੇਸ਼ਾ ਚੇਤੇ ਰੱਖਣਾ ਚਾਹੀਦਾ ਹੈ। ਬੇਈਮਾਨੀ ਨਾਲ ਕਮਾਏ ਹੋਏ ਪੈਸੇ ਅਖੀਰ ਵਿੱਚ ਬਈ ਬਿਮਾਰ ਤੇ ਲੱਗ ਜਾਂਦੇ ਹਨ। ਬੇਈਮਾਨੀਆਂ ਨਾਲ ਕਮਾਏ ਹੋਏ ਪੈਸੇ ਕਦੇ ਵੀ ਤੁਹਾਨੂੰ ਵਫਾ ਨਹੀਂ ਕਰਦੇ, ਉਹ ਕਦੇ ਨਾ ਕਦੇ ਕਿਸੇ ਰੂਪ ਵਿੱਚ ਨਿਕਲ ਜਾਂਦੇ ਹਨ। ਇਸ ਲਈ ਘੱਟ ਕਮਾਓ, ਪਰ ਇਮਾਨਦਾਰੀ ਦੀ ਰੋਟੀ ਖਾਓ। ਇਸ ਦੁਨੀਆ ਦੇ ਕੁਝ ਲੋਕ ਕਹਿੰਦੇ ਹਨ ਕਿ ਪਰਮਾਤਮਾ ਨਜ਼ਰ ਨਹੀਂ ਆਉਂਦਾ, ਪਰ ਸੱਚ ਤਾਂ ਇਹ ਹੈ ਕਿ ਤੁਹਾਡੇ ਦੁੱਖ ਵੇਲੇ ਜਦੋਂ ਹਰ ਕੋਈ ਤੁਹਾਡਾ ਸਾਥ ਛੱਡ ਦਿੰਦਾ ਹੈ, ਉਸ ਵੇਲੇ ਸਿਰਫ ਪਰਮਾਤਮਾ ਹੀ ਨਜ਼ਰ ਆਉਂਦਾ ਹੈ। ਰੱਬ ਨੇ ਕਿਹਾ, ਸਬਰ ਕਰ ਮੇਰੇ ਪੁੱਤਰਾ, ਮੁਸੀਬਤ ਦੇ ਦਿਨਾਂ ਵਿੱਚ ਗੁਜ਼ਰਦੇ ਜਾਣਗੇ। ਜਿਹੜੇ ਅੱਜ ਤੇਰਾ ਮਖੌਲ ਉਡਾਉਂਦੇ ਨੇ, ਇੱਕ ਦਿਨ ਉਹਨਾਂ ਦੇ ਚਿਹਰੇ ਵੀ ਉਤਰ ਜਾਣਗੇ। ਜੋ ਵੀ ਲੋਕ ਤੁਹਾਡਾ ਮਖੌਲ ਉਡਾਉਂਦੇ ਨੇ, ਉਹਨਾਂ ਲੋਕਾਂ ਦੀ ਪਰਵਾਹ ਕੀਤੇ ਬਿਨਾਂ ਤੁਸੀਂ ਆਪਦੇ ਸੱਚੇ ਦਿਲੋਂ ਪਰਮਾਤਮਾ ਨੂੰ ਯਾਦ ਕਰਦੇ ਰਹੋ ਤਾਂ ਤੁਹਾਡੀ ਹਰ ਮੁਸੀਬਤ ਦਾ ਹੱਲ ਜ਼ਰੂਰ ਹੋਵੇਗਾ। ਸੱਚ ਹੀ ਕਿਹਾ ਕਿਸੇ ਨੇ, ਸਮਾਂ ਤਾਂ ਆਪਣੇ ਸਮੇਂ ਤੇ ਹੀ ਬਦਲਦਾ ਹੈ। ਸਮਾਂ ਕਿਸੇ ਦਾ ਵੀ ਗੁਲਾਮ ਨਹੀਂ, ਪਰ ਇਨਸਾਨ ਤਾਂ ਕਿਸੇ ਵੀ ਸਮੇਂ ਬਦਲ ਜਾਂਦਾ ਹੈ। ਇਨਸਾਨ ਦਾ ਕੋਈ ਵੀ ਭਰੋਸਾ ਨਹੀਂ, ਇਹ ਕਿਹੜੇ ਸਮੇਂ ਬਦਲ ਜਾਵੇ।
ਜਿਹੜਾ ਦਿਨ ਹੱਸ ਕੇ ਲੰਘ ਜਾਵੇ, ਉਹੀ ਦਿਨ ਸੋਹਣਾ ਏ। ਬਹੁਤਾ ਫੁਕਰਾਂ 'ਚ ਨਾ ਪਿਆ ਕਰ ਕਰੋ, ਜੋ ਹੋਣਾ ਏ ਸੋ ਹੋਣਾ ਏ। ਜ਼ਿਆਦਾ ਫਿਕਰਾਂ 'ਚ ਪੈਣ ਨਾਲ ਸਾਡੀ ਜ਼ਿੰਦਗੀ ਘਟਦੀ ਹੈ। ਜੋ ਸਾਡੀ ਜ਼ਿੰਦਗੀ 'ਚ ਹੋਣਾ ਹੈ, ਉਹ ਸਾਡੇ ਕਰਮਾਂ 'ਚ ਲਿਖਿਆ ਪਿਆ ਹੈ, ਉਹੀ ਹੋ ਕੇ ਰਹੇਗਾ। ਜ਼ਿੰਮੇਵਾਰੀਆਂ ਦੇ ਵਿੱਚ ਇੱਕ ਅਲੱਗ ਹੀ ਖੂਬੀ ਹੁੰਦੀ ਹੈ। ਇਹ ਜ਼ਿੰਮੇਵਾਰੀਆਂ ਤੁਹਾਨੂੰ ਨਾ ਤਾਂ ਕਦੇ ਥੱਕਣ ਅਤੇ ਨਾ ਹੀ ਕਦੇ ਵਿਗੜਨ ਦੇਣ। ਇੱਕ ਜ਼ਿੰਮੇਵਾਰ ਇਨਸਾਨ ਹੀ ਆਪ ਦੀ ਜ਼ਿੰਮੇਵਾਰੀਆਂ ਵਿੱਚ ਹੀ ਮਗਨ ਰਹਿੰਦਾ ਹੈ। ਜ਼ਿੰਮੇਵਾਰੀਆਂ ਦੇ ਵਿੱਚ ਵਿਚਰਦੇ ਵਿਚਰਦਿਆਂ ਹੀ ਉਸਨੂੰ ਥਕਾਵਟ ਮਹਿਸੂਸ ਨਹੀਂ ਹੁੰਦੀ। ਚਲਾਕੀਆਂ ਤੇ ਬੇਈਮਾਨੀਆਂ ਕਰਨ ਵਾਲਾ ਲੰਬੀ ਰੇਸ ਦਾ ਘੋੜਾ ਨਹੀਂ ਹੁੰਦਾ। ਜ਼ਿਆਦਾ ਚਲਾਕੀਆਂ ਤੇ ਬੇਈਮਾਨੀਆਂ ਬਹੁਤਾ ਟਾਈਮ ਨਹੀਂ ਚੱਲਦੀਆਂ। ਰੱਬ ਦੀ ਰਜ਼ਾ ਵਿੱਚ ਰਾਜ਼ੀ ਰਿਹਾ ਕਰੋ, ਉਹਦਾ ਥੋੜ੍ਹਾ ਦਿੱਤਾ ਵੀ ਥੋੜ੍ਹਾ ਨਹੀਂ ਹੁੰਦਾ। ਰੱਬ ਨੇ ਸਾਨੂੰ ਜੋ ਵੀ ਦਿੱਤਾ, ਉਸ ਰੱਬ ਦਾ ਭਾਣਾ ਮੰਨ ਕੇ ਸਬਰ ਕਰਨਾ ਚਾਹੀਦਾ ਹੈ। ਆਪਣੀ ਖੁਸ਼ੀਆਂ ਦੀ ਚਾਬੀ ਕਿਸੇ ਹੋਰ ਦੇ ਹੱਥ ਨਾ ਫੜਾਓ, ਕਿਉਂਕਿ ਲੋਕ ਅਕਸਰ ਦੂਜਿਆਂ ਦੀਆਂ ਚੀਜ਼ਾਂ ਗਵਾ ਦਿੰਦੇ ਨੇ। ਆਪਣੀ ਖੁਸ਼ੀ ਕਿਵੇਂ ਲਵੇ ਹੀ ਜ਼ਾਹਿਰ ਨਾ ਕਰੋ, ਕਿਉਂਕਿ ਲੋਕ ਤੁਹਾਡੀ ਖੁਸ਼ੀ ਨੂੰ ਦੇਖ ਨਹੀਂ ਸਕਦੇ।